ਖੜ ਜਾ ਓਏ, ਸਿਹਰਾ ਚੱਕ।
ਅਬ ਅਬ ਮੈਂ ਨਹੀਂ ਚੱਕਣਾ, ਮੇਰੇ ਮਾਤਾ ਨਿਕਲੀ ਹੋਈ ਆ।
ਤੇਰੇ ਮਾਤਾ ਨਿਕਲੀ ਹੋਈ ਐ, ਇੱਥੇ ਦੋ ਦੋ ਪਿਤਾ ਨਿਕਲੇ ਹੋਏ ਨੇ। ਜੇ ਸਿਹਰਾ ਪਾਇਆ ਤਾਂ ਚੱਕ। ਚੱਕ।
ਅਸੀਂ ਮੂੰਹ ਦੇਖ ਕੇ ਚਲੇ ਜਾਣਾ, ਸਿਹਰਾ ਚੱਕ।
ਚੱਕ ਸਿਹਰਾ। ਦੇਖਿਆ, ਜੀਤਾ ਹੀ ਹੈ।
ਡੈਡੀ, ਹਾਲੇ ਸਿਹਰਾ ਚੱਕਿਆ ਨਹੀਂ।
ਨਹੀਂ ਚੱਕਿਆ।
ਮਨਿੰਦਰ, ਕੌਣ ਨੇ ਇਹ?
ਮੈਨੂੰ ਕੀ ਪਤਾ, ਅਬ ਕਿਤੇ ਦੇਖੇ ਦੇਖੇ ਨਹੀਂ ਲੱਗਦੇ।
ਕੌਣ ਹੋ ਤੁਸੀਂ?
ਕੌਣ? ਮੈਂ ਚਰਨ ਸਿੰਘ, ਤੇ ਜੀਤੇ ਦਾ ਵਿਆਹ ਮੇਰੀ ਕੁੜੀ ਨਾਲ ਪੱਕਾ ਹੋਇਆ। ਓਹੋ।
ਪੱਕਾ ਹੋਇਆ ਤੇ ਫਿਰ ਇਹ ਕੀ ਤਰੀਕਾ ਹੋਇਆ ਦੱਸਣ ਦਾ?
ਹੋਰ ਕਿਵੇਂ ਦੱਸਾਂ? ਮੇਰੀ ਕੁੜੀ ਨੂੰ ਛੱਡ ਕੇ ਤੇਰੇ ਨਾਲ ਵਿਆਹ ਕਰਾ ਰਿਹਾ ਹੈ।
ਤੁਹਾਡੀ ਕੁੜੀ ਦਾ ਦੋ ਦੋ ਨਾਲ ਰਿਸ਼ਤਾ ਹੋਇਆ, ਨਾਲੇ ਜੀਤਾ ਕਹੀ ਜਾਂਦੇ ਹੋ, ਨਾਲੇ ਅਨੂ ਕਹੀ ਜਾਂਦੇ ਹੋ।
ਇਹ ਜੀਤਾ ਹੀ ਹੈ।
ਤਾਂ ਹੋਊਗਾ, ਅਸੀਂ ਕੀ ਲੈਣਾ ਹੈ?
ਇਹ ਲਾੜੇ ਦੀ ਗੱਲ ਕਰ ਰਿਹਾ।
ਇਹ ਮਨਿੰਦਰ ਹੈ।
ਓਏ, ਮਨਿੰਦਰ ਤਾਂ ਮੈਂ ਆ।
ਪੰਜ ਛੇ ਮਨਿੰਦਰ ਬਾਹਰ ਵੀ ਹੋਣੇ, ਮੈਂ ਕੀ ਲੈਣਾ ਹੈ? ਇਹ ਮਨਿੰਦਰ ਮੇਰਾ ਹੈ।
ਇਹ ਤਾਂ ਵਿਆਹਿਆ ਹੋਇਆ, ਤੂੰ ਤਾਂ ਲੁੱਟੀ ਗਈ ਭੈਣੇ।
ਲੁੱਟੀ ਤਾਂ ਤੂੰ ਗਈ ਐ ਸ਼ਦੈਣੇ।
ਇਹ ਮੇਰਾ ਘਰ ਵਾਲਾ ਨਹੀਂ ਹੈ।
ਇਹ ਤਾਂ ਜੀਜੇ ਆ।
ਓਏ, ਉਹ ਗਜਨੀ ਚੋਂ ਗੰਜਾ ਪੰਦਰਾਂ ਮਿੰਟਾਂ ਬਾਅਦ ਭੁੱਲ ਜਾਂਦਾ ਸੀ, ਇਹ ਸਾਲੀ ਕਿਹੜੀ ਬਿਮਾਰੀ ਹੈ ਬਈ ਬੰਦਾ ਪੰਦਰਾਂ ਸਕਿੰਟਾਂ ਬਾਅਦ ਹੀ ਭੁੱਲ ਜਾਂਦਾ ਹੈ।
ਤੂੰ ਮੂੰਹ ਲੁਕੋਈ ਖੜਾ, ਸਿਹਰਾ ਚੱਕ।
ਮਨਿੰਦਰ, ਤੁਸੀਂ ਵਿਖਾ ਦਿਓ ਨਾ ਮੂੰਹ।
ਅਬ ਅਬ ਨਹੀਂ ਨਹੀਂ, ਮੈਂ ਬਹੁਤ ਸੋਹਣਾ ਲੱਗ ਰਿਹਾ, ਮੈਂ ਨਜ਼ਰ ਬੱਟੂ ਜੇ ਸਾਲੇ ਨਜ਼ਰ ਲਾ ਦੇਣਗੇ।
ਆ ਲਓ, ਆ ਵੇਖ ਲਓ।
ਓਏ, ਉਹ ਜੀਤਾ ਹੀ ਤਾਂ ਹੈ।
ਨਹੀਂ, ਇਹ ਮਨਿੰਦਰ ਹੈ।
ਨਹੀਂ ਨਹੀਂ ਨਹੀਂ, ਇਹ ਸੰਦੀਪ ਹੈ, ਪੁੱਛ ਲਓ।
ਨਹੀਂ, ਇਹ ਮਨਿੰਦਰ ਹੈ।